ਇੱਥੋਂ ਦੇਖ ਕੇ ਇੱਧਰ ਨੂੰ ਟੱਪਿਆ, ਟੱਪ ਕੇ ਅੰਦਰ ਗਿਆ ਵਾ। ਟੱਪਣ ਤੋਂ ਬਾਅਦ ਇੱਥੇ ਆ ਕੇ ਇਹਨੇ ਉਧਰਲੀ ਰੋਡ, ਸਿੱਧੀ ਰੋਡ ਤੋਂ ਆਇਆ ਸੀ ਅੰਦਰ ਨੂੰ। ਟੱਪ ਕੇ ਇਹਨੇ ਇਹ ਇੱਟ ਫੜੀ ਪਈ ਸੀ, ਇੱਟ ਨਾਲ ਇਹਨੇ ਪਹਿਲੇ ਤੇ ਪੇਚਕਸ ਨਾਲ ਇੱਥੋਂ ਖੋਲ੍ਹਿਆ ਇਹਨੇ, ਮੁੜ ਕੇ ਸਾਰਾ ਸਰਚ ਕਰਕੇ ਖਲੇਰੇ ਖਲੇਰੇ ਪਾਏ, ਮੁੜ ਕੇ ਉੱਪਰ ਫਿਰ ਚਲ ਗਿਆ। ਉਸ ਤੋਂ ਬਾਅਦ ਇਹ ਵੇਖੋ, ਉੱਪਰ ਆ ਕੇ ਸਾਰਾ ਦਰਾਜ ਦਰੂਜ ਖੋਲ੍ਹੇ। ਉਸ ਤੋਂ ਬਾਅਦ ਇਹ ਲੌਕ ਲੱਗਾ ਸੀ, ਇਹ ਲੌਕ ਉਹਨੇ ਤੋੜਿਆ ਦਰਵਾਜ਼ੇ ਦਾ, ਦਰਵਾਜ਼ੇ ਦਾ ਲੌਕ ਤੋੜਿਆ। ਇਹ ਵੇਖੋ। ਨਾਮ ਮੇਰਾ ਪੰਕਜ ਅਟਵਾਲ ਜੀ।
ਇਹ ਕੀ ਗੱਲਬਾਤ ਹੋਈ?
ਇੱਕ ਗੱਲਬਾਤ, ਅਸੀਂ ਪਟਿਆਲੇ ਗਏ ਵੇ ਸੀ ਸ਼ਨੀਵਾਰ ਦੀ ਰਾਤ ਤੇ 3 ਵਜੇ ਨਿਕਲੇ ਆ ਤੇ 10 ਵਜੇ ਰਾਤੀ ਚੋਰ ਅੰਦਰ ਬਾਰੀ ਥਾਣੀ ਵੜਿਆ ਵਾ। ਸੀਸੀਟੀਵੀ 'ਚ ਕੈਮਰਾ ਅਸੀਂ ਦੇਖਿਆ ਸਾਰਾ। ਰਾਤੀ 10 ਵੱਜ ਕੇ 10 ਮਿੰਟ 'ਚ ਅੰਦਰ ਆਂਦਾ ਵਾ, 10:45 ਤੇ ਬਾਹਰ ਜਾਂਦਾ ਵਾ। ਇਹ 40 ਮਿੰਟ 'ਚ ਸਾਰਾ ਉੱਪਰ ਤੱਕ ਉਹਨੇ ਤੋੜ ਤੋੜ ਕੇ ਗੋਲਡ ਲੈ ਗਿਆ ਵਾ, ਸਿਲਵਰ ਤੇ ਪਿਸਟਲ ਲੈ ਗਿਆ, ਲਾਇਸੈਂਸ ਲੈ ਗਿਆ ਵਾ ਤੇ ਪਲੱਸ ਹੋਰ ਕੈਸ਼ ਵੀ ਲੈ ਗਿਆ ਵਾ।
ਇਹ ਟੋਟਲ ਕਿੰਨਾ ਕੁ ਲੋਸ ਹੋਇਆ ਤੁਹਾਡਾ?
ਦੇਖੋ ਜੀ, ਜ਼ਿਆਦਾ ਤੇ 20-25 ਲੱਖ ਦਾ ਗੋਲਡ ਹੈ ਹੀ ਹੈ, ਸਿਲਵਰ ਵੀ 2 ਲੱਖ ਦਾ, ਪਿਸਟਲ ਆ,
ਪਿਸਟਲ ਤੁਹਾਡੇ ਲਾਇਸੈਂਸ ਸੀ?
ਲਾਇਸੈਂਸ ਸੀ।
ਤੇ ਤੁਸੀਂ ਸੀਸੀਟੀਵੀ ਮੌਕੇ ਤੇ ਹੈਗੀ?
ਸੀਸੀਟੀਵੀ ਉਹ ਡੀਵੀਆਰ ਵੀ ਲੈ ਗਿਆ ਵਾ।
ਅੱਛਾ ਜੀ।
ਤੇ ਅਸੀਂ ਗੁਆਂਢੀਆਂ ਦੇ ਸਰਚ ਕੀਤੇ ਤੇ ਆਇਡੈਂਟੀਫਾਈ ਕਰ ਲਿਆ ਉਹਨੂੰ, ਚੋਰ ਨੂੰ। ਅਸੀਂ ਆਪ ਹੀ ਕੀਤਾ, ਪੁਲਿਸ ਨੇ ਇੱਥੇ ਕੀਤਾ ਨਹੀਂ ਕੋਈ।
ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਵੈਸੇ?
ਪੁਲਿਸ ਨੂੰ ਹਾਂਜੀ, ਉਸ ਮੌਕੇ ਤੇ ਪਹਿਲੇ ਪੀਸੀਆਰ ਬੁਲਾਈ। ਪੀਸੀਆਰ ਤੋਂ ਬਾਅਦ ਫਿਰ ਆਪਾਂ ਇੱਧਰ ਉਹ ਥਾਣੇ ਵਾਲੇ ਆਏ, ਥਾਣੇ ਵਾਲੇ ਫਿਰ ਐਸਐਚਓ ਵੀ ਆਏ ਮੌਕੇ ਤੇ, ਫਿੰਗਰਪ੍ਰਿੰਟ ਵੀ ਲੈ ਗਏ, ਪਰ ਬਾਅਦ ਚੋਂ ਕੋਈ
ਕਾਰਵਾਈ ਨਹੀਂ ਹੋਈ।
ਤੁਸੀਂ ਘਰ ਨਹੀਂ ਸੀ? ਤੁਸੀਂ ਉਦੋਂ ਕਿਸ ਬਾਹਰ ਗਏ ਸੀ ਕਿੱਥੇ ਸੀ?
ਬਾਹਰ ਗਏ ਸੀ, ਪਟਿਆਲੇ।
ਅੱਛਾ, ਪਟਿਆਲੇ ਗਏ ਸੀ।
ਹਾਂਜੀ।
ਇਹ ਚੋਰੀ ਹੋਈ ਕਿੱਦਣ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਚੋਰੀ ਹੋਈ?
ਚੋਰੀ ਤੇ ਹੋਈ ਸ਼ਨੀਵਾਰ ਰਾਤ ਦੀ।
ਅੱਛਾ ਜੀ।
ਅਸੀਂ ਸੋਮਵਾਰ ਆਏ 7 ਵਜੇ ਤੇ ਅਸੀਂ ਗੇਟ ਖੋਲ੍ਹਿਆ ਤੇ ਦੇਖਿਆ ਕਿ ਬਾਰੀ ਟੁੱਟੀ ਹੋਈ ਆ ਤੇ ਜਿਹੜਾ ਸਮਾਨ ਅਲਮਾਰੀਆਂ ਚੋਂ, ਬੈੱਡਾਂ ਚੋਂ, ਦਰਾਜ ਖੁੱਲ੍ਹੇ ਹੋਏ, ਉੱਪਰ ਲੋਕ ਟੁੱਟੇ ਹੋਏ ਜਿੰਦਰੇ ਤੇ ਸਮਾਨ ਸਾਰਾ ਨਿਕਲਿਆ ਹੋਇਆ।
ਅੱਛਾ। ਹੁਣ 5 ਦਿਨ ਹੋ ਗਏ ਚੋਰੀ ਹੋਈ ਨੂੰ, ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ
ਹਾਂਜੀ। ਪੁਲਿਸ ਨੇ ਤੇ ਕਾਰਵਾਈ ਵੇਖੋ ਜੀ, ਅਸੀਂ ਸਗੋਂ ਉਹਨਾਂ ਨੂੰ ਲੱਭ ਕੇ ਦੱਸਿਆ ਵੀ ਇਹ ਚੀਜ਼ ਹੈਗੀ ਆ।
ਕਾਰਵਾਈ ਕੀਤੀ ਗਈ? ਅੱਛਾ, ਪ੍ਰਸ਼ਾਸਨ ਵੱਲੋਂ ਕੋਈ ਨਹੀਂ ਮਤਲਬ ਲੱਭਿਆ ਗਿਆ?
ਉਹਨਾਂ ਨੇ ਮਤਲਬ ਉਹਨਾਂ ਨੇ ਨਹੀਂ ਲੱਭਿਆ ਸੀ, ਹੁਣ ਦੱਸਿਆ ਕਿ ਵੀ ਇਹ ਹੋਇਆ ਇੱਥੇ, ਬੰਦਾ ਵੀ ਆਇਡੈਂਟੀਫਾਈ ਕਰਤਾ। ਹੁਣ ਉਹਨਾਂ ਵੱਲੋਂ ਢਿੱਲਾ ਹੀ ਚੁੱਕਦੇ ਨਹੀਂ ਪਏ।
ਅੱਛਾ,
ਤੁਹਾਡੇ ਵੱਲੋਂ ਬੰਦਾ ਆਇਡੈਂਟੀਫਾਈ ਕਰ ਲਿਆ?
ਅਸੀਂ ਤੇ ਕਹਿੰਦੇ ਅਸੀਂ ਕਰ ਲਿਆ ਸਰ।
ਕੀ ਤੁਹਾਡੇ ਜਾਣ ਪਛਾਣ ਦਾ ਸੀ ਬੰਦਾ ਜਾਂ?
ਨਹੀਂ, ਜਾਣ ਪਛਾਣ ਦਾ ਨਹੀਂ, ਇਹ ਨਿਊ ਅੰਮ੍ਰਿਤਸਰ ਹੈਗਾ ਜੀ ਫਲੈਟਸ, ਉੱਥੋਂ ਦਾ ਹੈਗਾ।
ਅੱਛਾ, ਉੱਥੇ ਦਾ ਰਹਿਣ ਵਾਲਾ ਸੀ।
ਇਹਨੂੰ ਕਹਿੰਦੇ ਵੀਰੂ ਬੱਚਾ ਕਹਿੰਦੇ ਹੈਗਾ ਇਹਦਾ ਨਾਂ।
ਤੇ ਕੀ ਸਮਝਦੇ, ਇੰਨੇ ਦਿਨ ਹੋ ਗਏ ਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ?
ਅਸੀਂ ਤੇ ਕਹਿੰਦੇ ਵੀ ਉਹਨਾਂ ਦੇ ਘਰ ਦੇ ਜਿਹੜੇ ਗਏ ਕੱਲ ਰੇਡ ਕਰਨ ਪੁਲਿਸ ਵਾਲੇ, ਤੇ ਪਰ ਉਹ ਮੈਂ ਘਰ ਨਹੀਂ ਹੈਗਾ, ਮੈਂ ਕਿਹਾ ਘਰ ਨਹੀਂ, ਉਹਨਾਂ ਦੀ ਮਾਂ ਹੈਗੀ ਆ, ਉਹਦੀ ਸਿਸਟਰ ਆ, ਉਹਦਾ ਬ੍ਰਦਰ ਆ, ਉਹ ਵੀ ਚੋਰ ਹੈਗਾ ਬ੍ਰਦਰ ਵੀ, ਤੇ ਉਹਦਾ ਉਹ ਫਾਦਰ ਆ, ਉਹਨੂੰ ਚੁੱਕੋ ਤੁਸੀਂ, ਆਪੇ ਆ ਜਾਏਗਾ ਪਿੱਛੇ ਉਹ।
ਕੀ ਸਮਝਦੇ, ਸ਼ੁਰੂ ਤੋਂ ਉਹ ਇਹ ਚੋਰੀਆਂ ਚਾਰੀਆਂ ਦਾ ਕੰਮ ਹੀ ਕਰਦਾ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ?
ਇਹ ਹੈ ਪੱਕਾ ਚੋਰ ਹੈ ਜੀ।
ਤੇ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਲ ਮੰਗ ਕਰਨੇ ਵੀ ਇਹ ਵੇਖੋ, ਪ੍ਰਵਾਸੀਆਂ ਨੇ ਇੰਨਾ ਇੱਥੇ ਪਾਤਾ ਵਾ ਗੰਦ, ਵੀ ਕੀ ਕੀ ਹੋ ਰਿਹਾ ਤੇ ਕੀ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਹੈਗੀ ਆ।
ਉਹ ਇਕੱਲਾ ਹੀ ਸੀ?
ਪੁਲਿਸ ਦੀ ਇਹ ਗਤੀਵਿਧੀ ਨੂੰ ਕਿੱਦਾਂ ਦੇਖਦੇ, ਕਿਉਂਕਿ ਤੁਸੀਂ ਆਪ ਹੀ ਕੀਤਾ, ਪੁਲਿਸ ਕੀ ਨਾਂ ਦੀ ਪੁਲਿਸ ਹੈ?
ਪੁਲਿਸ ਦੀ ਵੇਖੋ ਜੀ, ਮਤਲਬ ਕੁਝ ਵੀ ਜਦ ਕਿ ਜਦੋਂ ਫਿੰਗਰਪ੍ਰਿੰਟ ਲੱਗੇ ਉਦੋਂ ਹੀ ਪਤਾ ਕਿ ਹੈਗਾ ਵਾ, ਤੇ ਉਸ ਟਾਈਮ ਅਰੈਸਟ ਹੋਣਾ ਚਾਹੀਦਾ ਵੀ ਘੰਟੇ 'ਚ, ਤੇ ਇੰਨਾ ਟਾਈਮ ਡਿਲੇ ਕਰਤਾ ਉਹਦੇ ਤੇ ਇਹਨਾਂ ਦੀ ਅਣਗਹਿਲੀ ਆ ਫਿਰ ਪੁਲਿਸ ਦੀ।
ਪੁਲਿਸ ਦੀ ਅਣਗਹਿਲੀ ਸਮਝਦੇ?
ਹਾਂਜੀ।
ਹੁਣ ਮੰਗ ਕੀ ਕਰਦੇ?
ਹੁਣ ਮੰਗ ਮੈਂ ਕਰਨਾ ਕਿ ਫਟਾਫਟ ਅਰੈਸਟ ਕੀਤਾ ਜਾਏ, ਉਹਦੇ ਘਰ ਦੇ ਚੁੱਕੇ ਜਾਣ, ਉਹਨਾਂ ਕੋਲ ਇਨਵੈਸਟੀਗੇਸ਼ਨ ਕੀਤੀ ਜਾਏ ਤੇ ਉਹਨੂੰ ਫੜਿਆ ਜਾਏ ਕਿੱਥੇ ਹੈਗਾ।
ਹੁਣ ਟੋਟਲ ਤੁਸੀਂ ਕਹਿੰਦੇ 20 ਤੋਂ
ਤੁਹਾਨੂੰ ਲੱਗਦਾ ਨਹੀਂ ਤੁਹਾਡਾ ਕਿੱਦਾਂ ਲਾਇਸੈਂਸ ਹੀ ਪਿਸਟਲ ਲੈ ਕੇ ਕੋਈ ਵਾਰਦਾਤ ਕਰ?
ਹਾਂਜੀ, ਇਹ ਵੀ ਹੁਣ ਡਰ ਹੈ ਬੜਾ ਸਾਨੂੰ। ਅਸੀਂ ਤੇ ਕਿਹਾ ਉਹਨਾਂ ਨੂੰ, ਪਹਿਲੇ ਦੱਸਿਆ ਵੀ ਇਹਨਾਂ ਨੂੰ ਪਹਿਲੇ ਰਿਕਵਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ, ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਹੋਣ ਦੇ ਨਾਤੇ ਸਾਡੇ ਕੋਲ ਵੀਰ ਜੀ ਹੁਣਾਂ ਨੇ ਸ਼ਿਕਾਇਤ ਕੀਤੀ ਸੀ ਕਿ ਅਸੀਂ ਨਾ ਪਿਛਲੇ ਸ਼ਨੀਵਾਰ ਜਿਹੜਾ ਹੁਣ ਲੰਘ ਕੇ ਗਿਆ, ਇੱਕ ਕੱਲ੍ਹ ਨੂੰ ਆ ਰਿਹਾ, ਉਹ ਪਿਛਲੇ ਸ਼ਨੀਵਾਰ ਇਹ ਪਟਿਆਲੇ ਗਏ ਸੀ ਰਿਸ਼ਤੇਦਾਰਾਂ ਕੋਲ ਔਰ ਇਹਨਾਂ ਦੇ ਘਰ ਦੇ ਵਿੱਚ ਕੋਈ ਨਹੀਂ ਸੀ। ਔਰ ਰਾਤ ਦੇ ਟਾਈਮ ਤੇ ਜਿਹੜਾ ਇਹਨਾਂ ਦੇ ਘਰ ਚੋਰ ਨੇ ਐਂਟਰ ਕਰਕੇ ਉਹ ਖਿੜਕੀਆਂ ਖੁੜਕੀਆਂ ਇਹਨਾਂ ਦੀਆਂ ਤੋੜ ਕੇ ਤੇ ਅੰਦਰ ਵੜ ਕੇ ਤੇ ਸਾਰਾ ਕੀਮਤੀ ਸਮਾਨ ਜਿਹੜਾ ਕਰੀਬ 20-22 ਲੱਖ ਦਾ ਸੋਨਾ ਔਰ ਇੱਕ ਇਹਨਾਂ ਦਾ ਜਿਹੜਾ ਵਾਈਪਨ ਸੀ ਤੇ ਉਹਦਾ ਜਿਹੜਾ ਲਾਇਸੈਂਸ ਸੀ। ਵੇਖੋ ਕਿੱਡੇ ਖੁੱਲੇ ਦਿਲ ਨਾਲ ਚੋਰ ਜਿਹੜਾ ਆਰਾਮ ਨਾਲ ਚੋਰੀ ਕਰਕੇ ਗਿਆ। ਔਰ ਉਸ ਤੋਂ ਬਾਅਦ ਚ ਜਦੋਂ ਇਹ ਪ੍ਰਸ਼ਾਸਨ ਕੋਲ ਜਾਂਦੇ ਆ, ਔਰ ਪ੍ਰਸ਼ਾਸਨ ਦੀ ਹਰਕਤ ਦੇਖ ਲਓ ਕਿ ਜਿਹੜਾ ਕੰਮ ਪੁਲਿਸ ਨੇ ਕਰਨਾ ਸੀ, ਉਹ ਸਾਰਾ ਕੰਮ ਇਹਨਾਂ ਨੇ ਕੀਤਾ ਖੁਦ। ਉਸ ਦੀ ਸ਼ਨਾਖਤ ਵੀ ਕੀਤੀ ਗਈ ਚੋਰ ਦੀ, ਠੀਕ ਹੈ ਜੀ, ਪੁਲਿਸ ਨੂੰ ਦੱਸਿਆ ਵੀ ਗਿਆ, ਠੀਕ ਹੈ, ਤੇ ਪੁਲਿਸ ਨੇ ਅਜੇ ਤੱਕ ਨਹੀਂ ਅਰੈਸਟ ਕੀਤਾ।
ਢਿੱਲੀ ਕਾਰਗੁਜ਼ਾਰੀ ਵੇਖਣ ਨੂੰ ਮਿਲ ਰਹੀ।
ਵੇਖੋ ਜੀ, ਢਿੱਲੀ, ਇਹ ਤੋਂ ਢਿੱਲੀ ਕੀ ਕਹਿ ਸਕਦੇ ਆ ਕਿ ਜਿਹੜੇ ਸਾਡੇ ਪੰਜਾਬ ਦੇ ਵਸਿੰਦਾ ਲੋਕ ਆ, ਉਹ ਅੱਜ ਇਨਸਾਫ ਲਈ ਜਿਹੜੇ ਆ ਥਾਂ ਥਾਂ ਭਟਕ ਰਹੇ ਆ ਔਰ ਜਿਹੜੇ ਬਾਹਰੋਂ ਆਏ ਆ ਲੋਕ, ਉਹ ਆਪਣੇ ਚੈਨ ਨਾਲ ਚੋਰਾਂ ਲੁੱਟਾਂ ਖੋਹਾਂ ਕਰਕੇ ਆਰਾਮ ਦੀ ਨੀਂਦ ਸੌਂ ਰਹੇ ਆ। ਉਹਦੇ ਵਿੱਚੋਂ ਆਪਣਾ ਦਸਵੰਧ ਕੱਢ ਕੇ ਤੇ ਉਹ ਦੇ ਜਾਂਦੇ ਆ ਤੇ ਆਰਾਮ ਨਾਲ ਜ਼ਿੰਦਗੀ ਜੀਂਦੇ ਆ।
ਲੱਗਦਾ ਨਹੀਂ ਪੁਲਿਸ ਦੀ ਮਿਲੀ ਭੁਗਤੀ ਨਾਲ?
ਬਿਲਕੁਲ ਜੀ, ਇਹਦੇ ਵਿੱਚ ਹੋਰ ਜਿੰਨੇ ਵੀ ਸਾਡੇ ਸਤਿਕਾਰਯੋਗ ਸਾਥੀ ਇਹ ਵੀਡੀਓ ਦੇਖ ਰਹੇ ਆ, ਉਹ ਜ਼ਰੂਰ ਇਸ ਚੀਜ਼ ਨੂੰ ਵਾਚਣਗੇ ਕਿ ਕਿਤੇ ਨਾ ਕਿਤੇ ਪੁਲਿਸ ਦੀ ਮਿਲੀ ਭੁਗਤ ਹੈ, ਤਾਂ ਹੀ ਚੋਰਾਂ ਦਾ ਜਿਹੜਾ ਹੌਸਲਾ ਬੁਲੰਦ ਆ।
ਹੁਣ ਮੰਗ ਕੀ ਹੈ?
ਮੰਗ ਸਾਡੀ ਇੱਕੋ ਹੀ ਆ ਜੀ ਕਿ ਪੀੜਤ ਪਰਿਵਾਰ ਨੂੰ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਬੇਨਤੀ ਕਰਦੇ ਆ ਕਿ ਪੀੜਤ ਪਰਿਵਾਰ ਨੂੰ ਜਿਹੜਾ ਵਾ ਇਨਸਾਫ ਦਿੱਤਾ ਜਾਵੇ। ਵੇਖੋ, ਜਦੋਂ ਫਿਰ ਪੀੜਤ ਪਰਿਵਾਰ ਸੜਕਾਂ ਤੇ ਉਤਰਦੇ ਆ ਨਾ, ਫਿਰ ਪ੍ਰਸ਼ਾਸਨ ਆਂਦਾ ਵੀ ਨਹੀਂ ਨਹੀਂ, ਚੀਕਾਂ ਮਾਰਦੇ ਵੀ ਨਹੀਂ, ਇਦਾਂ ਨਹੀਂ ਹੋਣੀ ਚਾਹੀਦੀ।
ਲੱਗਦਾ ਨਹੀਂ ਪ੍ਰਸ਼ਾਸਨ ਚੱਲਦੀ ਕਿਉਂਕਿ ਇਹਨਾਂ ਦਾ ਵਾਈਪਨ ਵੀ ਉਹਨਾਂ ਕੋਲ ਕੋਈ ਅਬੀ ਨਬੀ ਕਰ ਜਾਂਦੀ ਹੈ।
ਵੇਖੋ, ਬੜਾ ਤਕੜਾ ਵਾ ਜੀ, ਕੰਮ ਹੋ ਸਕਦਾ ਵਾ, ਕੋਈ ਵੀ ਅਣਹੋਣੀ ਵਾਪਰ ਸਕਦੀ ਹੈ। ਜਿਸ ਤਰੀਕੇ ਨਾਲ ਲਾਇਸੈਂਸ ਵੀ ਆ ਔਰ ਹਥਿਆਰ ਵੀ ਇਹਨਾਂ ਦਾ ਲੈ ਗਏ ਨੇ, ਤੇ ਕਿਤੇ ਵੀ ਉਹ ਮਿਸ, ਜਿਹੜੇ ਬੰਦੇ ਇਦਾਂ ਦੇ ਆ, ਉਹ ਦਿਨ ਬ ਦਿਨ ਵਾਰਦਾਤਾਂ ਹੋ ਰਹੀਆਂ, ਠੀਕ ਹੈ ਜੀ। ਔਰ ਪੁਲਿਸ ਇਹੋ ਜਿਹੇ ਬੰਦਿਆਂ ਨੂੰ ਲੱਭ ਲੱਭ ਕੇ, ਭਗਵੰਤ ਮਾਨ ਸਰਕਾਰ ਕਹਿ ਰਹੀ ਆ ਕਿ ਅਸੀਂ ਇਹੋ ਜਿਹੇ ਕ੍ਰਿਮੀਨਲ ਬੰਦੇ ਜਿਹੜੇ ਆ ਪਹਿਲ ਦੀ ਆਧਾਰ ਤੇ ਫੜਨੇ ਆ, ਤੇ ਜਿੱਥੇ ਤੁਹਾਨੂੰ ਘਰ ਵਾਲੇ ਮਹਾਰਾਜ ਦੱਸ ਰਹੇ ਆ ਵੀ ਆਹ ਕ੍ਰਿਮੀਨਲ ਬੰਦਾ ਆਹ ਚੀਜ਼ਾਂ ਲੈ ਗਿਆ, ਤੇ ਤੁਸੀਂ ਅੱਜ ਚੁੱਪ ਬੈਠੇ ਜੇ। ਇਹ ਪੁਲਿਸ ਨੂੰ, ਪੁਲਿਸ ਕਮਿਸ਼ਨਰ ਨੂੰ ਵੀ ਮੇਰਾ ਸਵਾਲ ਆ ਕਿ ਤੁਹਾਡੇ ਜਿਹੜੇ ਇੱਥੇ ਲਾਏ ਆ ਨਾ ਐਸਐਚਓ, ਉਹਨਾਂ ਨੂੰ ਥੋੜਾ ਜਿਹਾ ਧਿਆਨ ਦਿਓ ਜੀ, ਇਕੱਲੇ ਪੈਸੇ ਇਕੱਠੇ ਕਰਨ ਨਾਲ ਨਾ ਧਿਆਨ ਰੱਖੀਏ, ਲੋਕਾਂ ਨੂੰ ਇਨਸਾਫ ਦਿਓ।
ਸਰ, ਜਿਹੜੀ ਕਿ ਕੰਪਲੇਂਟ ਆਈ, ਚੋਰੀ ਹੋਈ ਹੈ।
ਹਾਂਜੀ, ਇਹ ਜੀ ਬਾਹਰ ਗਏ ਸੀ, ਇਹ ਪਟਿਆਲੇ ਗਏ ਸੀ ਤੇ ਮਗਰੋਂ ਜਦੋਂ ਆ ਕੇ ਇਹਨਾਂ ਨੇ ਵੇਖਿਆ ਤੇ ਇਹਨਾਂ ਦੇ ਕੁੰਡੇ ਟੁੱਟੇ ਹੋਏ ਸੀ, ਦਰਵਾਜ਼ੇ ਦਰਵੂਜ਼ੇ ਟੁੱਟੇ ਸੀ, ਤੇ ਜੋ ਆਪਾਂ ਵੈਰੀਫਾਈ ਕਰ ਰਹੇ ਹਾਂ, ਠੀਕ ਹੈ, ਤੇ ਜਲਦ ਤੋਂ ਜਲਦ ਆਪਾਂ ਇਹ ਦੋਸ਼ੀ ਨੂੰ ਇਹ ਫੜ ਕੇ ਤੇ ਗ੍ਰਿਫਤਾਰ ਕਰਾਂਗੇ।
ਸਰ, ਚੋਰੀ 'ਚ ਉਹਨਾਂ ਨੇ ਕਿਹਾ ਕਿ ਇੱਕ ਵੈਪਨ ਤੇ ਗੋਲਡ ਚੋਰੀ ਹੋਇਆ ਵਾ।
ਹਾਂਜੀ, ਤੇ ਕਰ ਰਹੇ ਜੀ, ਉਹ ਵੈਰੀਫਾਈ ਕਰ ਰਹੇ ਆ ਤੇ ਕਰਕੇ ਜੋ ਵੀ ਬਣਦੀ ਉਹ ਕਾਰਵਾਈ ਜਿਹੜੀ ਹੋਊਗੀ ਉਹ ਕਰਾਂਗੇ।